ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਗੱਲ ਕਰਦੇ ਆ ਜ਼ਿੰਦਗੀ ਦੀ ਭੱਜ ਦੌੜ ਦੀ। ਹਰ ਵਿਅਕਤੀ ਪੈਸੇ ਮਗਰ ਲੱਗਿਆ ਹੋਇਆ ਹੈ, ਇੱਧਰ ਵਗ ਜਾ, ਉੱਧਰ ਵਗ ਜਾ। ਆਪਾਂ ਨੂੰ ਪ੍ਰਮਾਤਮਾ ਨੇ ਜ਼ਿੰਦਗੀ ਜਿਉਣ ਲਈ ਦਿੱਤੀ ਹੈ, ਨਾ ਕਿ ਕੱਟਣ ਲਈ। ਜ਼ਿਆਦਾਤਰ ਲੋਕ ਹੈ ਜਿਹੜੇ ਸਿਰਫ ਜ਼ਿੰਦਗੀ ਕੱਟ ਕੇ ਜਾਂਦੇ ਨੇ, ਜਿਉਂ ਕੇ ਨਹੀਂ ਜਾਂਦੇ। ਕੱਟ ਕੇ ਤੇ ਜਿਉਣ ਦਾ ਬਹੁਤ ਅੰਤਰ ਹੈ। ਐਵੇਂ ਸਾਰਾ ਕੁਝ ਹੁੰਦੇ ਹੁੰਦੇ ਬੰਦੇ ਨੇ ਮਰੂ ਮਰੂ ਕਰੀ ਜਾਣਾ। ਰੱਬ ਨੇ ਸਾਰਾ ਕੁਝ ਦਿੱਤਾ, ਵਧੀਆ ਸਰੀਰ ਦਿੱਤਾ ਹੈ, ਤੁਹਾਨੂੰ ਪੈਸਾ ਵੀ ਦੇਤਾ। ਠੀਕ ਹੈ ਵੀ ਪੈਸੇ ਬਿਨਾਂ ਨਹੀਂ ਚੱਲਦੀ ਗੱਡੀ, ਪਰ ਇੰਨਾ ਵੀ ਨਹੀਂ ਹੈਗਾ ਵੀ ਆਪ ਤਾਂ ਘੋਰੀ ਬਣ ਕੇ ਰਹੋ, ਕੋਈ ਰੱਬ ਵੱਲੋਂ ਦਿੱਤੀਆਂ ਸੁੱਖ ਸਹੂਲਤਾਂ ਨਾ ਮਾਣੋ। ਪੈਸਾ ਪੈਸਾ ਪੈਸਾ, ਸਾਰਾ ਦਿਨ ਪੈਸਾ। ਲੋਕ ਠੱਗੀਆਂ ਠੋਰੀਆਂ ਮਾਰ ਕੇ ਜੋੜ ਕੇ ਕੀ ਕਰੋਗੇ? ਅੱਜ ਦੀ ਪੀੜ੍ਹੀ ਨੂੰ ਬਰਬਾਦ ਕਰਨ ਦੇ ਵਿੱਚ ਇੱਕ ਇਹ ਵੀ ਹੱਥ ਹੈਗਾ। ਇੱਕ ਇੱਕ ਦੋ ਦੋ ਜਵਾਕ, ਇੱਕ ਇੱਕ ਜਵਾਕ ਹੈ ਜ਼ਿਆਦਾਤਰ। ਠੀਕ ਹੈ, ਲਾਡ ਪਿਆਰ ਹਰੇਕ ਨੂੰ ਕਰਨਾ ਚਾਹੀਦਾ, ਹਰੇਕ ਨੂੰ ਆਪਦਾ ਬੱਚਾ ਪਿਆਰਾ ਹੁੰਦਾ ਹੈ, ਪਰ ਜਦੋਂ ਆਪਾਂ ਉਹਨਾਂ ਨੂੰ ਲੋੜ ਤੋਂ ਜ਼ਿਆਦਾ ਪੈਸਾ ਕਮਾ ਕੇ ਦੇ ਦਿੰਦੇ ਆ, ਪੈਸਾ ਪੈਸਾ ਕਰੀ ਜਾਂਦੇ ਆ, ਰੁਪਏ ਰੁਪਏ ਕਰੀ ਜਾਂਦੇ ਆ, ਤਾਂ ਉਹ ਫਿਰ ਉਹਦਾ ਨਤੀਜਾ ਜਿਹੜਾ ਗਲਤ ਨਿਕਲਦਾ। ਜਦੋਂ ਆਪਾਂ ਫਿਰ ਘੂਰਦੇ ਆ, ਆਪਣੇ ਹੱਥੋਂ ਨਿਕਲ ਜਾਂਦੇ ਆ। ਇਸ ਕਰਕੇ ਬੱਚਿਆਂ ਦੀ ਜਿਹੜੀ ਬਿਰਤੀ ਹੈ, ਜੋ ਵੀ ਤੁਸੀਂ ਕੰਮ ਕਰਦੇ ਹੋ ਆਪਦੇ ਨਾਲ ਲਾਓ। ਅੱਗੇ ਹੁੰਦੇ ਆਪਣੇ ਵੇਲੇ ਲਾ ਲਓ ਜਾਂ ਸਾਡੇ ਵੇਲੇ ਲਾ ਲਓ, ਸਕੂਲੋਂ ਆਉਣਾ, ਮਾਂ-ਬਾਪ ਨੇ ਕਹਿਣਾ ਪਾਣੀ ਪਿਆ ਓਏ ਪਸ਼ੂਆਂ ਨੂੰ, ਆ ਕੱਟੀ ਬੰਨ, ਆ ਰੋਟੀ ਫੜਾ ਕੇ ਆ ਖੇਤ। ਜੇ ਨਾ ਨੁੱਕਰ ਕਰਦੇ ਤਾਂ ਗਿੱਚੀ 'ਚ ਲਬੜੇ ਪੈਂਦੇ ਤੁਰੇ ਜਾਂਦੇ ਖੇਤ ਤੱਕ। ਕਦੇ ਛੱਪੜ ਦੇ ਪਸ਼ੂ ਲੈ ਗਏ, ਨਲਕੇ ਤੇ ਪਾਣੀ ਪਿਆਉਂਦੇ, ਨਲਕਾ ਗੇੜਦੇ ਥੱਕ ਜਾਂਦੇ। ਫਿਰ ਜਦੋਂ ਪਸ਼ੂ ਹਟਦਾ ਨਾ, ਐ ਤਾਂ ਹੱਸਣ ਵਾਲੀ ਗੱਲ, ਫਿਰ ਆਪਾਂ ਜਾਣ ਕੇ ਆਸਾ ਪਾਸਾ ਦੇਖ ਕੇ ਪਸ਼ੂ ਦੇ ਨੱਕ ਤੇ ਸੰਗਲ ਜਾ ਮਾਰ ਦਿੰਦੇ ਸੀ ਛੋਟੇ ਹੁੰਦੇ। ਤੇ ਜਦੋਂ ਫਿਰ ਆਪਣੀ ਦੂਰ ਖੜੀ ਮਾਂ ਦੇਖ ਲੈਂਦੀ, ਕਿਉਂਕਿ ਬੰਦੇ ਖੇਤਾਂ 'ਚ ਹੁੰਦੇ ਨੇ, ਤਾਂ ਫਿਰ ਚਪੇੜਾਂ ਕੀ ਪੈਂਦੀਆਂ, ਚਪੇੜਾਂ ਇੰਜਣ ਨਾਲ ਦੀ ਨਾਲ ਹੋ ਜਾਂਦਾ ਤੇ ਨਾਲ ਦੀ ਨਾਲ ਜਿਹੜਾ ਪ੍ਰੈਸ਼ਰ ਆ ਉਹ ਸਹੀ ਹੋ ਜਾਂਦਾ ਸੀ। ਇਸ ਕਰਕੇ ਆ ਹਾਲਾਤ ਬਹੁਤ ਮਾੜੇ ਆਉਂਦੇ ਜਾਂਦੇ ਆ, ਬਹੁਤ ਭਿਆਨਕ ਆਉਂਦੇ ਜਾਂਦੇ ਆ। ਪੰਜਾਬ ਦੀ ਜਵਾਨੀ ਗਈ, ਨਸ਼ਿਆਂ ਨੇ ਖਾ ਲਈ ਤੇ ਹੋਰ ਗਲਤ ਰਾਹਾਂ ਤੇ ਪੈ ਗਏ। ਇਸ ਕਰਕੇ ਆਪਦੇ ਜਵਾਕਾਂ ਨੂੰ ਜਿੰਨਾ ਤੁਸੀਂ ਬੱਚਿਆਂ ਨੂੰ ਖੁੱਲ੍ਹਾ ਛੱਡੋਗੇ, ਖੁੱਲ੍ਹੇ ਦਾ ਮਤਲਬ ਵਿਹਲੇ ਛੱਡੋਗੇ। ਜਦੋਂ ਆਪਾਂ ਨੂੰ ਆਪਾਂ ਸਹੂਲਤਾਂ ਉਹਨਾਂ ਨੂੰ ਇੰਨੀਆਂ ਦੇਤੀਆਂ, ਕੰਮ ਨੂੰ ਕਹਿਣਾ ਨਹੀਂ, ਠੀਕ ਹੈ, ਜੇ ਕੋਈ ਤੁਸੀਂ ਕਾਰੋਬਾਰ ਕਰਦੇ ਹੋ, ਕੋਈ ਬਿਜ਼ਨਸ ਕਰਦੇ ਹੋ, ਤਾਂ ਕੋਸ਼ਿਸ਼ ਕਰੋ ਵੀ ਆਉਣ ਸਾਰ ਉਹ ਤੁਹਾਡੇ ਨਾਲ ਹੱਥ ਵਟਾਵੇ, ਖੇਤ ਲਿਜਾਓ। ਹੁਣ ਅੱਗੇ ਕੀ ਹੁੰਦਾ, ਅੱਗੇ ਤਾਂ ਰੋਟੀ ਦੇ ਆਏ, ਫਿਰ ਕੱਖ ਵੱਢਣ ਜਾਂਦੇ ਖੇਤੋਂ, ਬਲਦ ਫੜਾਉਂਦੇ, ਗੱਡੇ ਦੇ ਕੱਖ ਲਿਆਉਂਦੇ। ਹੁਣ ਤਾਂ ਮੋਟਰਸਾਈਕਲ ਤੋਂ ਬਿਨਾਂ ਕੋਈ ਦੋ ਕਰਮਾਂ ਜਾ ਕੇ ਦੁਕਾਨ ਤੋਂ ਸੌਦਾ ਨਹੀਂ ਲੈ ਕੇ ਆਉਂਦਾ, ਖੇਤ ਤਾਂ ਦੂਰ ਦੀ ਗੱਲ ਹੈ। ਹੁਣ ਤਾਂ ਸਿਆਣੇ ਵੀ ਉਹੋ ਜਿਹੇ ਹੁੰਦੇ ਜਾਂਦੇ ਆ, ਖੇਤ ਨਹੀਂ ਕੋਈ ਤੁਰ ਕੇ ਜਾਂਦਾ, ਨੇੜੇ ਨੇੜੇ ਖੇਤ ਹੈ, ਪੈਟਰੋਲ ਦੀ ਬਚਦਾ ਅਕਸਰ ਨੂੰ। ਰੇਹੜੀਆਂ ਪਾ ਲਈਆਂ ਸਕੂਟਰਾਂ ਮੋਟਰਸਾਈਕਲ ਮਗਰ, ਤਾਣਾ ਬਾਣਾ ਉਲਝਾ ਲਿਆ ਸਾਰਾ, ਵਿਆਹਾਂ ਬੂਹਾਂ ਦੇ ਖਰਚ ਹੋਣ ਲੱਗ ਗਏ ਕਿ ਘਰਾਂ 'ਚ ਵਿਆਹ ਕਰਦੇ, ਪੈਲਸਾਂ 'ਚ ਕਰਦੇ, ਫੇਰ ਕੀ ਹੈ, ਫੇਰ ਅਗਲਾ ਗਲ 'ਚ ਰੱਸਾ ਪਾਉਣ ਦੀ ਕੋਸ਼ਿਸ਼ ਕਰਦਾ ਜਦੋਂ ਜ਼ਿਆਦਾ ਪੈਸੇ ਸਿਰ ਚੜ੍ਹ ਜਾਂਦੇ। ਇਸ ਲਈ ਜਿੰਨਾ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ ਓਨੇ ਕੁ ਦੇ ਸਬਰ ਕਰੋ। ਘੱਟ ਦੇ ਤਾਂ ਤਾਂ ਵੀ ਹੈ, ਵੱਧ ਦੇ ਤਾਂ ਤਾਂ ਵੀ ਹੈ। ਕਦੇ ਵੀ ਰੱਬ ਪਰਮਾਤਮਾ ਨੂੰ ਲਾਂਭਾ ਨਾ ਦਿਓ ਵੀ ਆਹ ਦੁੱਖ ਤੈਂ ਦਿੱਤਾ, ਆਹ ਦਿੱਤਾ। ਸਮਾਂ ਦੀ ਦੁੱਖ ਨੂੰ ਕਹੋ ਵੀ ਮੇਰਾ ਪਰਮਾਤਮਾ ਐਡਾ ਵੱਡਾ ਹੈ, ਉਹਦਾ ਉਹਦੇ ਕੋਲ ਕੁਛ ਵੀ ਨਹੀਂ ਉਹਦੇ ਮੁਕਾਬਲੇ। ਤੇ ਫਿਰ ਤੁਹਾਨੂੰ ਨਹੀਂ ਕਸ਼ਟ ਆਉਣਗੇ। ਤੇ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਤੁਹਾਨੂੰ ਦੋ ਵੇਲੇ ਦੀ ਰੋਟੀ ਦਿੱਤੀ ਹੈ। ਜਿਨ੍ਹਾਂ ਨੂੰ ਰੋਟੀ ਵੀ ਨਹੀਂ ਮਿਲਦੀ ਉਹਨਾਂ ਦਾ ਹਾਲ ਦੇਖ ਲਓ। ਇਸ ਕਰਕੇ ਜਿੰਨਾ ਦਿੱਤਾ ਸਬਰ ਕਰੋ, ਜ਼ਿੰਦਗੀ ਜਿਉ ਐਸ਼ ਨਾਲ ਦਿਓ, ਨਜ਼ਾਰੇ ਨਾਲ ਜਿਓ। ਐਸ਼ ਦਾ ਤੇ ਨਜ਼ਾਰੇ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਮਤਲਬ ਦੁਰਵਰਤੋਂ ਕਰੋ ਕਿਸੇ ਚੀਜ਼ ਦੀ। ਲੋੜ ਅਨੁਸਾਰ ਵਰਤੋ। ਤੁਹਾਡੇ ਕੋਲੇ ਗੱਡੀ ਆ, ਉਹ ਵੀ ਲੋੜ ਅਨੁਸਾਰ ਵਰਤੋ। ਗੱਡੀ, ਮੋਟਰਸਾਈਕਲ, ਸਕੂਟਰ ਜੋ ਵੀ ਹੈ ਪਰਮਾਤਮਾ ਨੇ ਦਿੱਤਾ ਹੈ। ਸੱਚੀ ਕਿਰਤ ਕਰਨ ਵਾਲੇ ਨੂੰ ਕਦੇ ਵੀ ਘਾਟਾ ਨਹੀਂ ਪੈਂਦਾ, ਕਦੇ ਵੀ ਨੁਕਸਾਨ ਨਹੀਂ ਹੁੰਦਾ। ਜੋ ਕਿਸੇ ਨਾਲ ਠੱਗੀ ਠੋਰੀ ਧੋਖਾ ਕਰੂ ਤਾਂ ਉਹਦੇ ਇੱਕ ਇੱਕ ਨਾ ਦਿਨ ਇੱਕ ਦਿਨ ਨਾ ਦਿਨ ਉਹਦੇ ਆਪ ਦੇ ਵੀ ਇਹ ਉਹਨੂੰ ਭੁਗਤਣੀ ਪਊ। ਸੋ ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਵੀਡੀਓ ਆਪਣੀ ਸ਼ੇਅਰ ਕਰੋ, ਪੇਜ ਫਾਲੋ ਕਰੋ। ਧੰਨਵਾਦ ਜੀ ਸਾਰਿਆਂ ਦਾ।